ਜੇ ਇਲੈਕਸ਼ਨ ਚੱਲ ਰਹੀ ਆ ਤੇ ਸਾਡੇ ਪਾਇਲ ਹਲਕੇ ਦੇ ਜਿਹੜੇ ਸਮੁੱਚੇ ਲੋਕ ਨੇ, ਉਹ ਆਪਸੀ ਭਾਈਚਾਰਕ ਤੇ ਏਕਤਾ ਦਾ ਸਬੂਤ ਦੇ ਰਹੇ ਨੇ। ਮੈਨੂੰ ਬਹੁਤ ਖੁਸ਼ੀ ਆ ਕਿ ਕਿਤੇ ਵੀ ਕਿਸੇ ਵੀ ਪੋਲਿੰਗ ਬੂਥ ਦੇ ਉੱਤੇ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਨਹੀਂ ਆਈ। ਕੋਈ ਵੀ ਬੰਦਾ ਇੱਕ ਦੂਜੇ ਦੇ ਨਾਲ, ਜਿਵੇਂ ਆਪਾਂ ਕਹਿ ਲਈਏ ਕਿ ਕਲੇਸ਼ ਵਾਲਾ ਜਿਹੜਾ ਕੰਮ ਆ, ਉਹ ਸਾਡੇ ਹਲਕੇ ਦੇ ਵਿੱਚ ਬਿਲਕੁਲ ਨਹੀਂ ਹੈ। ਮੈਂ ਇਹਦੇ ਲਈ ਸਮੁੱਚੇ ਸਾਡੇ ਪਾਇਲ ਹਲਕੇ ਦੇ ਸਾਰੇ ਹੀ ਵਲੰਟੀਅਰ ਸਾਹਿਬਾਨਾਂ ਦਾ, ਚਾਹੇ ਜਿਹੜੀ ਮਰਜ਼ੀ ਪਾਰਟੀ ਦੇ ਨਾਲ ਸੰਬੰਧਿਤ ਨੇ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਉਹ ਜਿਹੜੀਆਂ ਆਪਣੀਆਂ ਮਤ ਦਾ ਅਧਿਕਾਰ ਆ, ਉਹ ਬੜੇ ਅਮਨ ਚੈਨ ਦੇ ਨਾਲ, ਬੜੀ ਸੂਝ-ਬੂਝ ਦੇ ਨਾਲ, ਬੜੇ ਤਰੀਕੇ ਦੇ ਨਾਲ ਉਹ ਆਪਸੀ ਭਾਈਚਾਰਕ ਸਾਂਝ ਨੂੰ ਕਾਇਮ ਰੱਖਦੇ ਹੋਏ ਉਹ ਵੋਟਾਂ ਦਾ ਮਤਦਾਨ ਕਰ ਰਹੇ ਨੇ। ਮੈਂ ਇਹ ਗੱਲ ਫੇਰ ਲੋਕਾਂ ਨੂੰ ਕਹਿਣੀ ਚਾਹੁੰਦਾ ਕਿ ਚਾਹੇ ਤੁਸੀਂ ਵੋਟ ਜਿਹਨੂੰ ਮਰਜ਼ੀ ਪਾਓ, ਪਰ ਆਪਸੀ ਜਿਹੜੀ ਭਾਈਚਾਰਕ ਸਾਂਝ ਆ, ਆਪਸੀ ਬੌਂਡਿੰਗ ਆ, ਉਹ ਨਹੀਂ ਟੁੱਟਣੀ ਚਾਹੀਦੀ, ਕਿਉਂਕਿ ਜੇ ਉਹ ਟੁੱਟ ਗਈ, ਜੇ ਉਹੀ ਖਰਾਬ ਕਰ ਲਈ, ਨਹੀਂ ਤਾਂ ਜਿਵੇਂ ਪਿਛਲੀਆਂ ਸਰਕਾਰਾਂ 'ਚ ਅਕਾਲੀ ਕਾਂਗਰਸੀ ਇੱਕ ਦੂਜੇ ਦੇ ਉੱਤੇ ਪਰਚੇ ਵਾਲੀ ਰਾਜਨੀਤੀ ਖੇਡਦੇ ਸੀ, ਜਿਹੜੀ ਉਹ ਪਰਚਿਆਂ ਵਾਲੀ ਰਾਜਨੀਤੀ ਆ, ਅਸੀਂ ਬਿਲਕੁਲ ਬੰਦ ਕੀਤੀ ਆ ਤੇ ਬੰਦ ਹੀ ਰਹਿਣੀ ਆ। ਤੇ ਤੁਹਾਡਾ ਵੀ ਧੰਨਵਾਦ ਹੈ ਕਿ ਤੁਸੀਂ ਵੀ ਇਹਦੇ ਵਿੱਚ ਸਾਡਾ ਸਾਥ ਦੇ ਰਹੇ ਹੋ। ਤੇ ਦੂਸਰੀ ਗੱਲ, ਸਾਡੇ ਜਿੰਨੇ ਵੀ ਉਮੀਦਵਾਰ ਖੜੇ ਨੇ ਬਲਾਕ ਸੰਮਤੀ ਦੇ ਵਿੱਚ ਵੀ, ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਵੀ, ਉਹਨਾਂ ਨੂੰ ਸਾਡੇ ਵੱਲੋਂ ਸ਼ੁਭਕਾਮਨਾਵਾਂ। ਤੇ ਮੈਂ ਵੋਟਰਾਂ ਨੂੰ ਅਪੀਲ ਕਰੂੰਗਾ ਕਿ ਕੰਮ ਦੇਖ ਕੇ ਜ਼ਰੂਰ ਵੋਟ ਪਾਇਓ ਕਿ ਜਿਨ੍ਹਾਂ ਨੇ ਤੁਹਾਡੇ ਕੰਮ ਕੀਤੇ ਨੇ, ਜਿਨ੍ਹਾਂ ਨੇ ਤੁਹਾਡੀਆਂ ਸੜਕਾਂ ਬਣਾਈਆਂ ਨੇ, ਜਿਨ੍ਹਾਂ ਨੇ ਤੁਹਾਨੂੰ ਬਿਜਲੀ ਫ੍ਰੀ ਦਿੱਤੀ ਆ, ਜਿਨ੍ਹਾਂ ਨੇ ਸਕੂਲਾਂ ਦੇ ਕੰਮ ਕੀਤੇ ਆ, ਜਿਨ੍ਹਾਂ ਨੇ ਹਸਪੀਟਲਾਂ ਲਈ ਕੰਮ ਕੀਤੇ ਆ, ਜਿਨ੍ਹਾਂ ਨੇ ਟੋਲ ਪਲਾਜ਼ੇ ਬੰਦ ਕੀਤੇ ਆ, ਜਿਨ੍ਹਾਂ ਨੇ ਇੱਕ ਇੱਕ ਕਰੋੜ ਰੁਪਈਆ ਸਾਡੇ ਸਤਿਕਾਰਯੋਗ ਫੌਜੀਆਂ ਨੂੰ ਦਿੱਤਾ, ਜਿਨ੍ਹਾਂ ਨੇ ਸਾਡੇ ਲਈ ਕੰਮ ਕੀਤੇ ਨੇ, ਅੱਜ ਤੁਸੀਂ ਉਹਨਾਂ ਦਾ ਹੌਸਲਾ ਅਫਜ਼ਾਈ ਕਰਨ ਲਈ, ਤਾਂ ਕਿ ਤੁਹਾਡਾ ਜਿਹੜਾ ਪੰਜਾਬ ਦੇ ਲੋਕਾਂ ਦੀ ਅਸੀਂ ਹੋਰ ਵੀ ਵੱਧ ਚੜ੍ਹ ਕੇ ਸੇਵਾ ਕਰ ਸਕੀਏ, ਇਸ ਗੱਲ ਨੂੰ ਮੱਦੇਨਜ਼ਰ ਰੱਖ ਕੇ ਜ਼ਰੂਰ ਝਾੜੂ ਦੇ ਨਿਸ਼ਾਨ ਤੇ ਸਾਰੇ ਜਾਣੇ ਮੋਹਰਾਂ ਲਾਓ।
ਕਹਿੰਦਾ ਕਿ ਆ ਗਿਆ ਸਾਹਿਬ ਨੂੰ। ਮੈਂ ਆਖਿਆ, ਮੈਂ ਕਿਹਾ।